ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਰਲ ਮਿਲ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨੇ ਨੇ ਕਿ ਸਿੱਖਾਂ ਦੇ ਪੰਜ ਮੰਤਰ ਨੇ। ਮੂਲ ਮੰਤਰ, ਗੁਰ ਮੰਤਰ, ਇਹ ਤਾਂ ਆਪਾਂ ਸਾਰਿਆਂ ਨੂੰ ਪਤਾ ਹੈ ਤੇ ਸੰਗਤਾਂ ਜਾਪ ਵੀ ਕਰਦੀਆਂ। ਅੱਜ ਆਪਾਂ ਜੋ ਤੁਸੀਂ ਵੇਖ ਰਹੇ ਹੋ ਲਿਖੇ ਸਿੱਖਾਂ ਦੇ ਪੰਜ ਮੰਤਰ, ਬੀਜ ਮੰਤਰ, ਦੂਜਾ ਹੈ ਗੁਰ ਮੰਤਰ, ਤੀਜਾ ਹੈ ਮੂਲ ਮੰਤਰ, ਚੌਥਾ ਹੈ ਮਹਾ ਮੰਤਰ, ਪੰਜਵਾਂ ਹੈ ਮਾਲਾ ਮੰਤਰ। ਬੀਜ ਮੰਤਰ ਕੀ ਹੈ, ਮੂਲ ਮੰਤਰ ਜਾਂ ਗੁਰ ਮੰਤਰ ਕੀ ਹੈ ਤੇ ਮਹਾ ਮੰਤਰ ਕਿਹਨੂੰ ਕਹਿੰਦੇ ਨੇ, ਮਾਲਾ ਮੰਤਰ। ਪੰਜ ਮੰਤਰ ਸਿੱਖਾਂ ਨੂੰ ਬਖਸ਼ਿਸ਼ ਕੀਤੇ ਨੇ, ਪਰ ਸਿੱਖਾਂ ਦਾ ਫਿਰ ਵੀ ਵਿਸ਼ਵਾਸ ਗੁਰਬਾਣੀ ਤੇ ਨਹੀਂ ਹੈ। ਫਿਰ ਵੀ ਗੁੱਟਾਂ ਤੇ ਧਾਗੇ, ਗਿੱਟਿਆਂ ਦੇ ਧਾਗੇ ਬੰਨੇ ਹੋਏ ਨੇ। ਧਾਗਿਆਂ ਤੇ ਜ਼ਿਆਦਾ ਵਿਸ਼ਵਾਸ ਸਿੱਖਾਂ ਨੂੰ, ਮੌਲੀਆਂ ਤੇ ਜਾਂ ਨਗਾਂ ਵਾਲੀਆਂ ਮੁੰਦਰੀਆਂ ਤੇ ਜ਼ਿਆਦਾ ਵਿਸ਼ਵਾਸ ਹੋ ਗਿਆ ਹੈ। ਪਰ ਜੋ ਗੁਰਬਾਣੀ ਦੇ ਵਿੱਚ ਸਾਨੂੰ ਸਤਿਗੁਰੂ ਜੀ ਨੇ ਐਡਾ ਵੱਡਾ ਖਜ਼ਾਨਾ ਬਖਸ਼ਿਸ਼ ਕੀਤਾ ਹੈ, ਪਰ ਉਹਨਾਂ ਤੇ ਆਪਾਂ ਨੂੰ ਵਿਸ਼ਵਾਸ ਨਹੀਂ ਰਿਹਾ। ਤਾਂ ਹੀ ਸਿੱਖ ਡਾਵਾਂਡੋਲ ਹੋ ਰਿਹਾ ਹੈ। ਕਦੇ ਕਿਸੇ ਪਖੰਡੀ ਦੇ ਜਾ ਕੇ ਚਰਨੀ ਲੱਗਦਾ, ਕਦੇ ਕਿਸੇ ਡੇਰੇ ਤੇ ਜਾਂਦਾ, ਕਦੇ ਕਿਸੇ ਤੇ। ਪਰ ਜਦੋਂ ਸੰਗਤ ਜੀ ਆਪਾਂ ਨੂੰ ਗੁਰਬਾਣੀ ਤੇ ਭਰੋਸਾ ਹੋ ਜਾਵੇਗਾ, ਜਦੋਂ ਆਪਾਂ ਸਿਮਰਨ ਕਰਨ ਲੱਗਾਂਗੇ ਮੂਲ ਮੰਤਰ, ਗੁਰ ਮੰਤਰ, ਬੀਜ ਮੰਤਰ, ਮਹਾ ਮੰਤਰ, ਮਾਲਾ ਮੰਤਰ ਦਾ, ਤੇ ਫਿਰ ਆਪਣਾ ਜਿਹੜਾ ਵਿਸ਼ਵਾਸ ਹੈ ਗੁਰਬਾਣੀ ਤੇ ਵੱਜੇਗਾ। ਐਡਾ ਵੱਡਾ ਖਜ਼ਾਨਾ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤਾ, ਫਿਰ ਵੀ ਆਪਾਂ ਨੂੰ ਧਾਗਿਆਂ ਤੇ ਜ਼ਿਆਦਾ, ਤਵੀ ਤਵੀਤਾਂ ਤੇ ਜ਼ਿਆਦਾ ਵਿਸ਼ਵਾਸ ਹੋ ਗਿਆ। ਬੀਜ ਮੰਤਰ ਸੰਗਤ ਜੀ ਇੱਕ ਓੰਕਾਰ, ਇੱਕ ਓੰਕਾਰ ਇਹ ਬੀਜ ਮੰਤਰ ਹੈ। ਬੀਜ ਮੰਤਰ ਹੈ ਇੱਕ ਓੰਕਾਰ। ਜਿਵੇਂ ਫਸਲ ਬੀਜਦੇ ਹਾਂ ਤੇ ਇੱਕ ਬੀਜ ਆਪਾਂ ਪਾਉਣੇ ਆ ਤੇ ਉਸ ਤੋਂ ਬਾਅਦ ਸੰਗਤ ਜੀ ਜਿਹੜੀ ਸਾਰੀ ਫਸਲ ਹੁੰਦੀ ਹੈ। ਮੰਨ ਲਓ ਕਿ ਇੱਕ ਛੱਟਾ ਆਪਾਂ ਕਣਕ ਦਾ ਦਿੱਤਾ ਜਾਂ ਇੱਕ ਦਾਣਾ ਕਣਕ ਦਾ ਬੀਜਿਆ ਤੇ ਉਹਦੇ ਵਿੱਚੋਂ ਇੱਕ ਛਿੱਟਾ ਨਿਕਲਦਾ ਕਣਕ ਦਾ ਤੇ ਉਹਦੇ ਵਿੱਚ ਕਈ ਅਨੇਕਾਂ ਦਾਣੇ ਹੁੰਦੇ ਨੇ। ਬੀਜ ਬੀਜਿਆ ਇੱਕ ਦਾਣੇ ਦਾ, ਇੱਕ ਦਾਣੇ ਦਾ ਬੀਜ ਬੀਜਿਆ ਤੇ ਅਨੇਕਾਂ ਦਾਣੇ ਉਹਨੂੰ ਲੱਗੇ ਨੇ। ਬੀਜ ਮੰਤਰ ਹੈ ਇੱਕ ਓੰਕਾਰ, ਇੱਕ ਓੰਕਾਰ, ਕਿਉਂਕਿ ਇੱਕ ਸੰਗਤ ਜੀ ਜਿਹੜਾ ਹੈ ਤੁਸੀਂ ਵੇਖਿਆ ਹੋਵੇਗਾ ਗੁਰਬਾਣੀ ਵਿੱਚ ਇੱਕ ਓੰਕਾਰ ਲਿਖਿਆ ਹੈ। ਪਹਿਲਾਂ ਸਤਿਗੁਰੂ ਜੀ ਨੇ ਗਿਣਤੀ ਦਾ ਏਕਾ ਪਾਇਆ ਹੈ। ਗਿਣਤੀ ਦਾ ਏਕਾ ਕਿਉਂ ਪਾਇਆ ਹੈ?
ਗਿਣਤੀ ਦਾ ਏਕਾ ਇਸ ਕਰਕੇ ਪਾਇਆ, ਜੇ ਉੱਥੇ ਸੰਗਤ ਜੀ ਸਿਹਾਰੀ ਈੜੀ ਸਿਹਾਰੀ ਐੜਾ ਉੱਤੇ ਅਧਕ ਪਾ ਕੇ ਇੱਕ ਪਾਉਂਦੇ, ਫਿਰ ਸੰਗਤ ਜੀ ਅੰਤਰੀਵ ਅਰਥ ਕੱਢਣੇ ਸੀ ਆਪਾਂ, ਈੜੀ ਨੂੰ ਸਿਹਾਰੀ ਇਹਦੀ ਵੱਖਰੀ ਆਪਾਂ ਅਰਥ ਕੱਢਣੇ ਸੀ, ਉੱਤੇ ਅਧਕ ਲੱਗਾ ਉਹਦਾ ਵੱਖਰਾ ਅਰਥ ਨਿਕਲਣਾ ਸੀ, ਇੱਕ ਦਾ ਕੱਕੇ ਦਾ ਫਿਰ ਵੱਖਰਾ ਹੀ ਅਰਥ ਨਿਕਲਣਾ ਸੀ, ਇਹਦੇ ਅਰਥ ਅਨੇਕਾਂ ਬਣ ਜਾਣੇ ਸੀ। ਇੱਕ ਈੜੀ ਸਿਹਾਰੀ ਉੱਤੇ ਅਧਕ ਕੱਕਾ। ਜੇ ਅੰਤਰੀਵ ਆਪਾਂ ਸੰਗਤ ਜੀ ਜਦੋਂ ਆਪਾਂ ਅਰਥ ਕੱਢ, ਜਿਵੇਂ ਅਰਦਾਸ ਦੇ ਆਪਾਂ ਅਰਥ ਕਰਦੇ ਹਾਂ, ਐੜੇ ਦਾ ਹੋਰ ਅਰਥ ਬਣਦਾ ਹੈ, ਰਾਰੇ ਦਾ ਹੋਰ, ਦੱਦੇ ਕੰਨਾ ਹੋਰ, ਸੱਸੇ ਦਾ ਹੋਰ ਅਰਥ ਬਣਦਾ ਹੈ। ਇਸੇ ਤਰ੍ਹਾਂ ਜੇ ਗਿਣਤੀ ਦਾ ਸਤਿਗੁਰੂ ਜੀ ਨੇ ਤਾਂ ਪਾਇਆ ਹੈ ਕਿ ਇੱਕ, ਕਿ ਇਹਦੇ ਨਾ ਤੇ ਈੜੀ ਲੱਗੀ ਤੇ ਨਾ ਕੱਕਾ ਲੱਗਾ, ਸਿਰਫ ਇੱਕ ਹੀ ਪਰਮਾਤਮਾ ਹੈ, ਇੱਕੋ ਹੀ ਗੱਲ ਕੀਤੀ, ਇੱਕ ਲਿਖ ਕੇ ਸਿੱਧਾ। ਤੇ ਜੇ ਦੂਜਾ ਗੁਰਮੁਖੀ ਚ ਪਾਇਆ ਹੁੰਦਾ ਇੱਕ, ਫਿਰ ਵਿਦਵਾਨਾਂ ਨੇ ਸਿਹਾਰੀ ਦੀ ਅਰਥ ਹੋਰ ਕੱਢਣੇ ਸੀ, ਈੜੀ ਦਾ ਹੋਰ ਅਰਥ ਕੱਢਣਾ ਸੀ, ਕੱਕੇ ਦਾ ਹੋਰ ਅਰਥ ਕੱਢਣਾ ਸੀ। ਇਸ ਕਰਕੇ ਸਤਿਗੁਰੂ ਜੀ ਗਿਣਤੀ ਦਾ ਪਹਿਲਾਂ ਇੱਕ ਪਾ ਕੇ ਸਮਝਾਉਣਾ ਕੀਤਾ ਕਿ ਇਹਦੇ ਕੋਈ ਹੁਣ ਅਰਥ ਨਹੀਂ, ਇੱਕ ਹੀ ਹੈ ਬਸ, ਪਰਮਾਤਮਾ ਇੱਕੋ ਹੀ ਹੈ। ਸੋ ਆਪਾਂ ਗੱਲ ਕਰ ਰਹੇ ਹਾਂ ਬੀਜ ਮੰਤਰ। ਬੀਜ ਮੰਤਰ ਇੱਕ ਓੰਕਾਰ, ਇਹ ਬੀਜ ਮੰਤਰ ਹੈ ਇੱਕ ਓੰਕਾਰ। ਅੱਗੇ ਆ ਗੁਰ ਮੰਤਰ। ਗੁਰ ਮੰਤਰ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਵਾਹਿਗੁਰੂ, ਵਾਹਿਗੁਰੂ ਗੁਰ ਮੰਤਰ ਹੈ, ਜਪ ਹਉਮੈ ਖੋਈ। ਗੁਰ ਮੰਤਰ ਵਾਹਿਗੁਰੂ ਹੈ। ਅੱਗੇ ਆ ਗਿਆ ਮੂਲ ਮੰਤਰ। ਮੂਲ ਮੰਤਰ ਵੀ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕਰਕੇ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ। ਕਈਆਂ ਦੀ ਤਰਕ ਪੈਦਾ ਹੁੰਦੀ ਇਸੇ ਤੇ ਕਿ ਗੁਰ ਪ੍ਰਸਾਦ ਤੱਕ ਮੂਲ ਮੰਤਰ ਹੈ। ਸੰਗਤ ਜੀ, ਜਿਹੜਾ ਗੁਰ ਪ੍ਰਸਾਦ ਤੱਕ ਮੰਨਦਾ ਹੈ, ਗੁਰ ਪ੍ਰਸਾਦ ਤੱਕ ਪੜ੍ਹੀ ਜਾਵੇ। ਜਿਹੜਾ ਮੂਲ ਮੰਤਰ ਨਾਨਕ ਹੋਸੀ ਭੀ ਸੱਚ ਤੱਕ ਜਪਦਾ, ਕਿਉਂਕਿ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਕੋਈ ਵਿਦਵਾਨ ਨਹੀਂ ਸੀ, ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਕੋਈ ਵਿਦਵਾਨ ਨਹੀਂ ਸੀ, ਸੰਤ ਗਿਆਨੀ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ ਵੱਡਾ ਕੋਈ ਵਿਦਵਾਨ ਨਹੀਂ ਸੀ। ਉਹਨਾਂ ਦੀਆਂ ਕੈਸਟਾਂ, ਉਹਨਾਂ ਦੇ ਬਚਨ ਸੁਣ ਲਓ, ਸਾਰਿਆਂ ਦੇ ਵਿੱਚ ਇਹੀ ਗੱਲ ਕਹੀ ਹੈ ਕਿ ਜਿਹੜਾ ਮੂਲ ਮੰਤਰ ਹੈ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ ਨਹੀਂ ਪੜ੍ਹਨਾ, ਮੂਲ ਮੰਤਰ ਗੁਰੂ ਨਾਨਕ ਹੋਸੀ ਭੀ ਸੱਚ ਤੱਕ ਹੀ ਉਚਾਰਨ ਕਰਨਾ ਹੈ। ਤੇ ਜੇ ਤੁਸੀਂ ਸੰਗਤ ਜੀ ਹੋਰ ਮਹਾਂਪੁਰਸ਼ਾਂ ਦੇ ਬਚਨ ਸੁਣੋਗੇ, ਬਾਬਾ ਦੀਪ ਸਿੰਘ ਦਾ ਸਿਰ ਵਾਲਾ ਦਮਾਲੇ ਵਾਲਾ ਜਿਹੜਾ ਕੜਾ ਸੀ ਨਾ, ਉਹ ਉਹਦੇ ਉੱਤੇ ਵੀ ਮੂਲ ਮੰਤਰ ਸਾਰਾ ਸੰਪੂਰਨ ਲਿਖਿਆ ਹੋਇਆ ਹੈ। ਮੂਲ ਮੰਤਰ ਜਿਹੜਾ ਆਪਣਾ ਆਪਾਂ ਇੱਕ ਓੰਕਾਰ ਤੋਂ ਨਾਨਕ ਹੋਸੀ ਭੀ ਸੱਚ ਤੱਕ ਮੂਲ ਮੰਤਰ ਹੈ। ਤਿੰਨ ਮੰਤਰ ਹੋ ਗਏ। ਚੌਥਾ ਮੰਤਰ ਹੈ ਮਹਾ ਮੰਤਰ। ਮਹਾ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰ ਪ੍ਰਸਾਦ ਤੱਕ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇੱਥੋਂ ਤੱਕ ਇਹ ਮਹਾ ਮੰਤਰ ਹੈ।
ਅੱਗੇ ਆ ਗਿਆ ਮਾਲਾ ਮੰਤਰ। ਮਾਲਾ ਮੰਤਰ ਸੰਪੂਰਨ ਜਪਜੀ ਸਾਹਿਬ ਹੈ। ਮਾਲਾ ਮੰਤਰ ਸੰਪੂਰਨ ਜਪਜੀ ਸਾਹਿਬ, ਸਾਰਾ ਜਪਜੀ ਸਾਹਿਬ ਮਾਲਾ ਮੰਤਰ ਹੈ। ਤੁਸੀਂ ਆਪ ਜੀ ਨੇ ਪੰਜ ਮੰਤਰਾਂ ਦੇ ਜਿਹੜੇ ਸੁਣ ਲਏ ਨੇ ਕਿ ਬੀਜ ਮੰਤਰ ਕੀ ਹੈ, ਗੁਰ ਮੰਤਰ ਕੀ ਹੈ, ਮੂਲ ਮੰਤਰ ਕੀ ਹੈ, ਮਹਾ ਮੰਤਰ ਕੀ ਹੈ ਤੇ ਮਾਲਾ ਮੰਤਰ ਕੀ। ਇਹ ਸਿੱਖਾਂ ਦੇ ਪੰਜ ਮੰਤਰ ਨੇ, ਇਹਨਾਂ ਦਾ ਹੀ ਅਭਿਆਸ ਸਿੱਖ ਨੇ ਕਰਨਾ ਹੈ। ਤੇ ਹੋਰ ਜਿਹੜੇ ਧਾਗੇ ਤਵੀਤਾਂ ਪਿੱਛੇ ਲੱਗੇ ਨੇ ਸੰਗਤ ਜੀ, ਇਹਨਾਂ ਦੇ ਵਿੱਚੋਂ ਕੁਛ ਨਹੀਂ ਮਿਲਣਾ। ਉਹ ਆਪ ਦੁਖੀ ਨੇ, ਦੁਖੀ ਹੋ ਕੇ ਤੇ ਬਾਬੇ ਬਣੇ ਨੇ ਉਹ, ਤੇ ਆਪਾਂ ਉਹਨਾਂ ਸਾਧਿਆਂ ਜਾ ਕੇ ਚੌਂਕੀਆਂ ਭਰਦੇ ਹਾਂ। ਬਿਲਕੁਲ ਗਲਤ ਹੈ। ਗੁਰਬਾਣੀ ਤੇ ਆਸਰਾ, ਓਟ ਆਸਰਾ ਰੱਖੋ, ਇਹਨੇ ਹੀ ਤਾਰਨਾ ਆਪਾਂ ਨੂੰ। ਸੋ ਭੁੱਲਾਂ ਦੀ ਮਾਫੀ। ਸੋ ਸੰਗਤ ਜੀ, ਲੜੀਵਾਰ ਗੁਰਬਾਣੀ ਦੀ ਸੰਥਿਆ ਚੱਲ ਰਹੀ ਹੈ ਇਸੇ ਚੈਨਲ ਤੇ ਰਾਤ ਨੂੰ ਸਵਾ ਅੱਠ ਵਜੇ। ਪਲੇ ਲਿਸਟ ਵਿੱਚ ਸਾਰੀ ਸੰਥਿਆ ਪਈ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।